ਸਭ ਤੋਂ ਵੱਡੀ ਸੋਚਣ ਦੀ ਗੱਲ ਇਹ ਹੈਗੀ ਹੈ ਕਿ ਇਕੱਠ ਹੀ ਕੁਝ ਨਹੀਂ ਸੀਗਾ। ਗੁਰੂ ਨਾਨਕ ਇਨਕਲੇਵ ਦੀ ਗਲੀ ਵਿੱਚ ਆਏ, ਜਿੱਥੇ ਕਿ ਬਹੁਤ ਜ਼ਿਆਦਾ ਵੱਡਾ ਉਹਨਾਂ ਦਾ ਇੱਕ ਸਪੋਰਟ ਗੜ੍ਹ ਮੰਨਿਆ ਜਾਂਦਾ ਹੈ, ਉੱਥੋਂ ਅਠਾਰਾਂ ਸਪੋਰਟਰਸ ਦੇ ਨਾਲ ਉਹਨਾਂ ਨੇ ਰੈਲੀ ਕੱਢੀ, ਐਡੀ ਵੱਡੇ ਮੈਂਬਰ ਆਫ ਪਾਰਲੀਮੈਂਟ ਲੋਕ ਸਭਾ ਦੇ ਇਲੈਕਸ਼ਨਾਂ ਦੀ।
ਜੀ ਜੀ। ਆਮ ਆਦਮੀ ਪਾਰਟੀ ਦਾ ਜਿੱਡਾ ਵੱਡਾ ਕੇਡਰ ਆਪਾਂ ਵਿਧਾਨ ਸਭਾ ਇਲੈਕਸ਼ਨ ਤੋਂ ਪਹਿਲਾਂ ਵੇਖਿਆ ਸੀ, ਓਡਾ ਹੁਣ ਨਜ਼ਰ ਨਹੀਂ ਆ ਰਿਹਾ।
ਜੇ ਇਹ ਇਲਾਕਾ ਉਹਨਾਂ ਲਈ ਨਵਾਂ ਹੈ ਤੇ ਇਹ ਲੋਕਲ ਐਮਐਲਏ ਦਾ ਫਰਜ਼ ਬਣਦਾ ਸੀ ਉਹਨਾਂ ਨੂੰ ਉੱਥੇ ਉਤਾਰ ਦੇ। ਉਹ ਤਾਂ ਬਿਲਕੁਲ ਇਸ ਤਰ੍ਹਾਂ ਸੀ ਜਿਸ ਤਰ੍ਹਾਂ ਕਿ ਕੋਈ ਰਿਲੀਜੀਅਸ ਜਲੂਸ ਨਿਕਲਦਾ ਪਿਆ ਤੇ ਪ੍ਰਸ਼ਾਦ ਦਿੰਦੇ ਦਿੰਦੇ ਅੱਗੇ ਜਾਂਦੇ ਪਏ ਨੇ, ਜਨਤਾ ਨਾਲ ਰੂਬਰੂ ਤਾਂ ਹੋਣ ਦਿੰਦੇ।
ਬਿਲਕੁਲ ਬਿਲਕੁਲ, ਮੈਂ ਫਾਟਕਾਂ ਦੀ ਗੱਲ ਕੀਤੀ ਤਾਂ ਉਹਨਾਂ ਨੇ ਵਿਧਾਇਕ ਸਾਹਿਬ ਨੂੰ ਬੁਲਾਉਣਾ ਚਾਹਿਆ, ਪਰ ਵਿਧਾਇਕ ਸਾਹਿਬ ਨੇ ਜਾਂ ਤਾਂ ਕੈਮਰਾ ਦੇਖ ਕੇ ਕਹਿ ਲਓ ਜਾਂ ਫਿਰ ਸ਼ਾਇਦ ਉਹ Media ਨੂੰ ਫੇਸ ਹੀ ਨਹੀਂ ਕਰਨਾ ਚਾਹੁੰਦੇ।
ਜਿਹੜੇ ਕੁਐਸਚਨ ਸੀਗੇ ਸਾਡੇ, ਉਹਨਾਂ ਲਈ ਕੋਈ ਮਹੱਤਵ ਰੱਖਦੇ ਹੀ ਨਹੀਂ ਸੀਗੇ ਕਿ Media ਨੂੰ ਨਾ ਸੰਬੋਧਿਤ ਕੀਤਾ ਗਿਆ, ਨਾ ਕੋਈ ਪ੍ਰਸ਼ਨਾਂ ਦੇ ਆਨਸਰ ਦਿੱਤੇ ਗਏ।
ਜੀ ਜੀ ਹੂੰ
ਬਲਬੀਰ ਸਿੰਘ ਜੀ ਨੇ ਵੀ ਉਹਨਾਂ ਨੂੰ ਦੋ ਵਾਰੀ ਇਸ਼ਾਰਾ ਕੀਤਾ ਕਿ ਗੱਲ ਕਰੋ, ਤੇ ਇੱਥੋਂ ਇਹੀ ਦਰਸਾਉਂਦਾ ਹੈ ਕਿ ਸ਼ਾਇਦ zirakpur ਵਾਸਤੇ ਉਹ ਹੁਣ ਸੀਰੀਅਸ ਨਹੀਂ ਹੈ।
ਜੀ। ਪਰ ਸਰਬਜੀਤ ਜੀ, ਜੇ ਆਮ ਲੋਕਾਂ ਦੇ ਵਿੱਚ ਜਾ ਕੇ ਤੁਸੀਂ ਗੱਲ ਹੀ ਨਹੀਂ ਕਰਨੀ, ਫਿਰ ਰੈਲੀ ਕਰਨ ਦਾ ਕੀ ਫਾਇਦਾ?
ਆਮ ਆਦਮੀ ਪਾਰਟੀ ਦਾ ਜਿਹੜਾ ਗ੍ਰਾਫ ਹੈਗਾ, ਵੋਟਰ ਗ੍ਰਾਫ, ਉਹ ਮੈਨੂੰ ਤਾਂ ਲੱਗਦਾ ਕਿ ਬਹੁਤ ਜ਼ਿਆਦਾ ਹੀ ਸੁੰਗੜ ਚੁੱਕਿਆ ਹੈ। ਰਾਜਨੀਤਿਕ ਪਾਰਟੀਆਂ, ਨਵੇਂ ਇਲੈਕਸ਼ਨਸ ਆਉਂਦੇ ਪਏ ਨੇ, ਸਮੱਸਿਆ ਉਹੀ ਪੁਰਾਣੀਆਂ ਚੱਲਦੀਆਂ ਪਈਆਂ ਨੇ। ਮੇਰਾ ਅੱਜ ਵੀ ਸਵਾਲ ਇਹੀ ਸੀਗਾ ਕਿ ਐਮਸੀ ਵੱਡੀ ਕਿ ਸਟੇਟ ਗਵਰਨਮੈਂਟ ਵੱਡੀ?
ਹੂੰ ਕਹਿੰਦੇ ਵੀ ਸੁਸਾਇਟੀਆਂ ਤੱਕ ਇਹਨਾਂ ਪੋਲੀਟੀਕਲ ਲੀਡਰਸ ਦੀ ਪਹੁੰਚ ਹੀ ਨਹੀਂ।
ਅਗਰ ਉਹ ਫਾਟਕ ਟੱਪਦੇ, ਉੱਥੇ ਉਸ ਟਾਈਮ ਦੋ ਤਿੰਨ ਟ੍ਰੇਨਾਂ ਨਿਕਲੀਆਂ ਨੇ ਇਕੱਠੀਆਂ, ਤੇ ਉੱਥੇ ਟ੍ਰੈਫਿਕ 'ਚ ਫਸਦੇ।
ਜੀ। ਹੂੰ
ਦੂਸਰਾ, ਫਾਟਕ ਟੱਪਦੇ ਹੀ ਉੱਥੇ ਅੱਗੇ ਕੂੜੇ ਦਾ ਢੇਰ ਹੈਗਾ।
ਹੂੰ
ਦੇਖੋ ਜੀ, ਕਈ ਗੱਡੀਆਂ ਦੇ ਕਾਲੇ ਸ਼ੀਸ਼ੇ ਵੀ ਸੀ, ਕਈ ਗੱਡੀਆਂ ਦੇ ਨੰਬਰ ਪਲੇਟ ਨਹੀਂ ਵੀ ਸੀਗੇ।
ਜੀ। ਹੂੰ
ਹੁਣ ਜਿਹੜੇ ਨੌਜਵਾਨ ਮੁੰਡੇ ਮੋਟਰਸਾਈਕਲਾਂ ਤੇ ਸੀ, ਉਹਨਾਂ ਨੇ ਹੈਲਮਟ ਵੀ ਨਹੀਂ ਪਾਏ ਹੋਏ ਸੀ। ਚਾਰੋਂ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ, ਉਹ ਇੱਕ ਮੰਚ ਤੇ ਆ ਜਾਣ, ਸਾਹਮਣੇ ਪਬਲਿਕ ਹੋਵੇ ਤੇ ਪਬਲਿਕ ਨਾਲ ਰੂਬਰੂ ਹੋਣ।
ਜੀ। ਹੂੰ
ਪਬਲਿਕ ਨੂੰ ਵੀ ਤਾਂ ਮੌਕਾ ਦਿਓ ਨਾ ਬੋਲਣ ਤੇ, ਵਿਰੋਧੀ ਧਿਰ ਨੂੰ ਵੀ ਤਾਂ ਸੁਣੋ।
ਜੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Public Guardian news, ਮੈਂ ਪ੍ਰਦੀਪ ਧੀਮਾਨ
ਮੈਂ ਸਰਬਜੀਤ ਸਿੰਘ,
ਤੇ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ ਸੱਤਾ ਦੰਗਲ ਦੇ ਵਿੱਚ। ਤਾਂ ਸਰਬਜੀਤ ਜੀ, ਸੱਤਾ ਦੰਗਲ ਦੇ ਵਿੱਚ ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ, ਇੱਕ ਤਾਂ ਹੈਲਥ ਮਿਨਿਸਟਰ ਨੇ, ਦੂਜੇ ਪਾਸੇ ਪਟਿਆਲਾ ਤੋਂ ਲੋਕ ਸਭਾ ਇਲੈਕਸ਼ਨ ਦੇ ਪਟਿਆਲਾ ਹਲਕੇ ਤੋਂ ਉਮੀਦਵਾਰ ਵੀ ਨੇ ਆਮ ਆਦਮੀ ਪਾਰਟੀ ਦੇ Singh.
Dr.Balbir Singh.
ਤਾਂ ਜਿਨ੍ਹਾਂ ਦੀ ਅੱਜ ਆਪਾਂ ਫੇਰੀ ਵੇਖੀ ਹੈ, ਜੋ ਅੱਜ ਰੈਲੀ ਤੇ ਆਏ ਸੀ, ਖਾਸ ਤੌਰ ਤੇ ਆਪਣੇ ਹੀ ਇਲਾਕੇ ਦੇ ਵਿੱਚ ਢਕੋਲੀ ਦੇ ਵਿੱਚ ਉਹ ਆਏ ਸੀ, ਤਾਂ ਕਾਫੀ ਸਮੇਂ ਬਾਅਦ ਮੈਂ ਕਹਿਣਾ ਚਾਹਾਂਗਾ ਕਿ ਕੋਈ ਲੀਡਰ ਆਪਾਂ ਗਲੀਆਂ ਦੇ ਵਿੱਚ ਵੇਖਿਆ ਆ।
ਦੇਖਿਆ ਤਾਂ ਹੈ ਜੀ, Dr.Balbir Singh ਵੀ ਆਏ ਤੇ ਨਾਲ ਲੋਕਲ ਐਮਐਲਏ ਰੰਧਾਵਾ ਸਾਹਿਬ ਵੀ ਸੀਗੇ।
ਜੀ ਜੀ।
ਬਟ ਸਭ ਤੋਂ ਵੱਡੀ ਸੋਚਣ ਦੀ ਗੱਲ ਇਹ ਹੈਗੀ ਹੈ ਕਿ ਇਕੱਠ ਹੀ ਕੁਝ ਨਹੀਂ ਸੀਗਾ, ਸਪੋਰਟ ਕੁਝ ਨਹੀਂ ਸੀਗੀ।
ਹੂੰ ਜੀ
ਉਹੀ ਰੈਗੂਲਰ ਕਾਫਲੇ ਜਿਹੜੀਆਂ ਵੀਹ ਪੱਚੀ ਗੱਡੀਆਂ ਹੁੰਦੀਆਂ ਨੇ ਉਹ, ਤੇ ਨਾਰਮਲ ਜਿਹੜੀ ਉਹ ਗਲੀ 'ਚ ਆਏ, ਗੁਰੂ ਨਾਨਕ ਇਨਕਲੇਵ ਦੀ ਗਲੀ ਵਿੱਚ ਆਏ, ਜਿੱਥੇ ਕਿ ਬਹੁਤ ਜ਼ਿਆਦਾ ਵੱਡਾ ਉਹਨਾਂ ਦਾ ਇੱਕ ਸਪੋਰਟ ਗੜ੍ਹ ਮੰਨਿਆ ਜਾਂਦਾ ਹੈ।
ਜੀ। ਹੂੰ ਜੀ ਜੀ
ਉੱਥੋਂ ਅਠਾਰਾਂ ਸਪੋਰਟਰਸ ਦੇ ਨਾਲ ਉਹਨਾਂ ਨੇ ਰੈਲੀ ਕੱਢੀ, ਐਡੀ ਵੱਡੇ ਮੈਂਬਰ ਆਫ ਪਾਰਲੀਮੈਂਟ ਲੋਕ ਸਭਾ ਦੇ ਇਲੈਕਸ਼ਨਾਂ ਦੀ।
ਬਿਲਕੁਲ, ਇਹ ਹੈਰਾਨੀ ਵਾਲੀ ਗੱਲ ਸੀ ਕਿ ਆਮ ਆਦਮੀ ਪਾਰਟੀ ਦਾ ਜਿੱਡਾ ਵੱਡਾ ਕੇਡਰ ਆਪਾਂ ਵਿਧਾਨ ਸਭਾ ਇਲੈਕਸ਼ਨ ਤੋਂ ਪਹਿਲਾਂ ਵੇਖਿਆ ਸੀ, ਓਡਾ ਹੁਣ ਨਜ਼ਰ ਨਹੀਂ ਆ ਰਿਹਾ।
ਇਹ ਸੁੰਗੜਦਾ ਹੀ ਜਾ ਰਿਹਾ ਜੀ।
ਔਰ ਲਗਾਤਾਰ ਆਮ ਆਦਮੀ ਪਾਰਟੀ ਚੋਂ ਨਿਕਲ ਕੇ ਹੋਰ ਪਾਰਟੀਆਂ ਦੇ ਵਿੱਚ ਵਰਕਰ ਜਾ ਰਹੇ ਨੇ।
ਇਹ
ਇਹ ਸਵਾਲ ਆਪਾਂ ਕਰਨੇ ਸੀ, ਪਰ ਕਿਤੇ ਨਾ ਕਿਤੇ ਅਗਰ ਜੇ ਉਹ ਉਤਰੇ ਹੁੰਦੇ ਆਪਣੇ ਉਮੀਦਵਾਰ ਸਾਹਿਬ Dr.Balbir Singh, ਜੇ ਉਹ ਉਤਰੇ ਹੁੰਦੇ ਤਾਂ ਇਹ ਸਾਰੀਆਂ ਗੱਲਾਂ ਹੋ ਜਾਂਦੀਆਂ, ਪਰ ਇੱਕ ਤਾਂ ਉਹ ਕਾਫਿਲੇ ਤੋਂ ਥੱਲੇ ਨਹੀਂ ਉਤਰੇ, ਤੇ ਹੈਰਾਨੀ ਦੀ ਗੱਲ ਇਹ ਕਿ ਜੋ ਥੋੜੇ ਚੰਦ ਲੋਕ ਉਹਨਾਂ ਨੂੰ ਮਿਲਣ ਆਏ ਸੀ, ਉਹਨਾਂ ਨਾਲ ਵੀ ਉਹਨਾਂ ਦੀ ਕੋਈ ਰਾਬਤਾ ਨਹੀਂ ਕਾਇਮ ਹੋਈ, ਨਾ ਹੀ ਉਹਨਾਂ ਵੱਲੋਂ ਜੋ ਫੁੱਲ ਮਾਲਾਵਾਂ ਜੋ ਸੀ ਉਹ ਉਹਨਾਂ ਨੂੰ ਦੇ ਪਾਏ।
ਬਿਲਕੁਲ ਜੀ। ਦੇਖੋ ਜੀ, ਇੱਕ ਤਾਂ Dr.Balbir Singh ਵਾਸਤੇ ਇਹ ਇਲਾਕਾ ਨਵਾਂ ਹੈ।
ਹੂੰ
ਜੇ ਇਹ ਇਲਾਕਾ ਉਹਨਾਂ ਲਈ ਨਵਾਂ ਹੈ ਤੇ ਇਹ ਲੋਕਲ ਐਮ ਐਲ ਏ ਦਾ ਫਰਜ਼ ਬਣਦਾ ਸੀ ਉਹਨਾਂ ਨੂੰ ਉੱਥੇ ਉਤਾਰਦੇ, ਸਾਰਿਆਂ ਨਾਲ ਇੰਟਰੈਕਟ ਗੱਲਬਾਤ ਕਰਾਉਂਦੇ ਤੇ ਫਿਰ ਅੱਗੇ ਕਾਫਲਾ ਲੈ ਕੇ ਚੱਲਦੇ।
ਜੀ, ਹੂੰ ਹੂੰ
ਉਹਨਾਂ ਨੇ ਉਸ ਨਵੇਂ ਇਲਾਕੇ ਦੀ ਉਹਨਾਂ ਨੂੰ ਪਹਿਚਾਣ ਹੀ ਨਹੀਂ ਬਣਾਉਣ ਦਿੰਦੇ ਪਏ। ਉਹ ਤਾਂ ਬਿਲਕੁਲ ਇਸ ਤਰ੍ਹਾਂ ਸੀ ਜਿਸ ਤਰ੍ਹਾਂ ਕਿ ਕੋਈ ਰਿਲੀਜੀਅਸ ਜਲੂਸ ਨਿਕਲਦਾ ਪਿਆ ਤੇ ਪ੍ਰਸ਼ਾਦ ਦਿੰਦੇ ਦਿੰਦੇ ਅੱਗੇ ਜਾਂਦੇ ਪਏ ਨੇ।
ਹੂੰ
ਤੇ ਇਹ ਤਾਂ ਦੇਖੋ ਐਡੇ ਵੱਡੇ ਇਲੈਕਸ਼ਨਸ ਨੇ ਜਿੱਥੇ ਮੌਜੂਦਾ ਸਰਕਾਰ ਦਾ ਇੱਕ ਜਿਹਨੂੰ ਕਹਿੰਦੇ ਆ ਦਾਅ ਤੇ ਲੱਗੀ ਹੋਈ ਹੈ ਇੱਜ਼ਤ, ਤੇ ਇਹ ਤਾਂ ਚਾਹੀਦਾ ਸੀ Dr.Balbir Singh ਨੂੰ ਉਹ ਲੈ ਕੇ ਸੀ ਐਸ ਸੀ ਢਕੌਲੀ ਵੀ ਜਾਂਦੇ, ਹਸਪੀਟਲ ਵੀ ਦਾ ਵੀ ਫੇਰਾ ਪਵਾਉਂਦੇ, ਜਨਤਾ ਨਾਲ ਰੂਬਰੂ ਤਾਂ ਹੋਣ ਦਿੰਦੇ।
ਜੀ, ਹੂੰ ਕਿਉਂਕਿ ਬਿਲਕੁਲ ਬਿਲਕੁਲ ਮੈਡੀਕਲ ਸੁਵਿਧਾਵਾਂ ਸਾਰੀਆਂ ਉਹਨਾਂ ਦੇ ਅੰਡਰ ਆਉਂਦੀਆਂ ਨੇ, ਜ਼ਰਾ ਜਾ ਕੇ ਵੇਖਦੇ ਕਿ ਸੀਐਚਸੀ ਮਿਨਿਸਟਰ ਨੇ, ਬਿਲਕੁਲ, ਤਾਂ ਦੇਖਣਾ ਚਾਹੀਦਾ ਸੀ ਕਿ ਸੇਵਾਵਾਂ ਕਿਸ ਹੱਦ ਤੱਕ ਚੱਲ ਰਹੀਆਂ ਨੇ।
ਬਿਲਕੁਲ ਜੀ, ਮੌਜੂਦਾ ਹੈਲਥ ਮਿਨਿਸਟਰ ਨੇ ਜੀ ਪੰਜਾਬ ਨੇ।
ਹਾਲਾਂਕਿ ਆਪਣੇ ਵੱਲੋਂ ਸਵਾਲ ਵੀ ਉਹਨਾਂ ਨੂੰ ਕੀਤਾ ਗਿਆ ਕਿ ਸੀਐਚਸੀ ਢਕੋਲੀ ਬਾਰੇ ਕੀ ਕਹਿਣਾ ਚਾਹੋਗੇ, ਕਿ ਉਹ ਕਦੇ ਅਪਗ੍ਰੇਡ ਹੋਵੇਗਾ ਜਾਂ ਫਿਰ ਨਹੀਂ ਹੋਵੇਗਾ, ਤਾਂ ਉਹਨਾਂ ਨੇ ਭਰੋਸਾ ਤਾਂ ਦਵਾ ਦਿੱਤਾ, ਕਹਿੰਦੇ ਵੀ
ਬਿਲਕੁਲ ਜੀ। ਦੇਖੋ ਜੀ, ਮੁੱਦੇ ਤਾਂ ਜਨਤਾ ਲੈ ਕੇ ਖੜੀ ਹੋਈ ਹੈ।
ਹੂੰ
ਰੇਲਵੇ ਕ੍ਰੋਸਿੰਗ ਦਾ ਮੁੱਦਾ ਜੀ, ਓਵਰ ਬ੍ਰਿਜ ਦਾ ਜੀ, ਠੀਕ ਹੈ ਜੀ।
ਜੀ,
ਦੂਜਾ ਹੋ ਗਿਆ ਉਹੀ ਸੜਕਾਂ ਟੁੱਟੀਆਂ ਹੋਈਆਂ, ਉਹੀ ਪਾਣੀ। ਉਹ ਆਪਣੇ ਆਪ ਵੀ ਬੋਲੇ ਨੇ ਕਿ Zirakpur ਵਿੱਚ ਇੰਨਾ ਪਾਣੀ ਬਰਸਾਤਾਂ 'ਚ ਭਰਦਾ ਹੈ ਪਰ ਪੀਣ ਨੂੰ ਪਾਣੀ ਨਹੀਂ ਹੈਗਾ।
ਪਰ ਸਭ ਤੋਂ ਹੈਰਾਨੀ ਦੀ ਗੱਲ, ਜਦੋਂ ਰੇਲਵੇ ਬ੍ਰਿਜ ਦੀ ਮੈਂ ਫਾਟਕਾਂ ਦੀ ਗੱਲ ਕੀਤੀ ਤਾਂ ਉਹਨਾਂ ਨੇ ਵਿਧਾਇਕ ਸਾਹਿਬ ਨੂੰ ਬੁਲਾਉਣਾ ਚਾਹਿਆ, ਪਰ ਵਿਧਾਇਕ ਸਾਹਿਬ ਨੇ ਜਾਂ ਤਾਂ ਕੈਮਰਾ ਦੇਖ ਕੇ ਕਹਿ ਲਓ ਜਾਂ ਫਿਰ ਸ਼ਾਇਦ ਉਹ Media ਨੂੰ ਫੇਸ ਹੀ ਨਹੀਂ ਕਰਨਾ ਚਾਹੁੰਦੇ, ਉਹਨਾਂ ਨੇ ਘੁੰਮੇ ਵੀ ਨਹੀਂ ਔਰ ਘੁੰਮ ਕੇ ਫੇਰ ਦੂਜੇ ਪਾਸੇ ਹੋ ਗਏ।
ਹਾਂ ਪ੍ਰਦੀਪ ਜੀ, ਮੈਨੂੰ ਜੋ ਲੱਗਦਾ ਹੈ ਕਿ ਜੋ ਸਾਡੀ ਗੱਲ ਚਰਚਾ ਹਮੇਸ਼ਾ ਰਹਿੰਦੀ ਹੈ ਕਿ ਘੱਗਰ ਤੋਂ ਉੱਧਰ ਉੱਧਰ ਹੀ ਐਮ ਐਲ ਏ ਹੈ ਤੇ ਬਨੂੜ ਤੋਂ ਉੱਧਰ ਉੱਧਰ ਹੀ ਮੈਂਬਰ ਆਫ ਪਾਰਲੀਮੈਂਟ ਹੈ।
ਹੂੰ ਜੀ,
Zirakpur ਇਸ ਵਕਤ ਲਵਾਰਿਸ ਸਟੇਜ ਤੇ ਰਹਿ ਚੁੱਕਿਆ ਹੋਇਆ।
ਹੂੰ
ਉਹਨਾਂ ਨੇ ਇੰਟਰਸਟ ਵੀ ਨਹੀਂ ਦਿਖਾਇਆ। ਉਹਨਾਂ ਨੇ ਦੋ ਵਾਰੀ ਐਮ ਐਲ ਏ ਸਾਹਿਬ ਨੂੰ ਬੁਲਾਇਆ ਕਿ ਆਨਸਰ ਦਿਓ ਇਹਨਾਂ ਦੇ ਸਵਾਲਾਂ ਦਾ, ਪਰ ਉਹਨਾਂ ਨੇ ਬਿਲਕੁਲ ਹੀ ਐਂ ਇਗਨੋਰੈਂਸ ਦਿਖਾਈ ਕਿ ਉਹਨਾਂ ਲਈ ਉਹ ਜਿਹੜੇ ਕੁਐਸਚਨ ਸੀਗੇ ਸਾਡੇ, ਉਹਨਾਂ ਲਈ ਕੋਈ ਮਹੱਤਵ ਰੱਖਦੇ ਹੀ ਨਹੀਂ ਸੀਗੇ।
ਜੀ ਜੀ,
ਜਦ ਕਿ ਇਲੈਕਸ਼ਨ ਨੇ ਰੈਲੀ ਕੱਢ ਰਹੇ ਹੋ, ਇਸ ਵਕਤ ਮੌਕਾ ਸੀਗਾ ਕਿ ਰੰਧਾਵਾ ਸਾਹਿਬ ਪੂਰੀ ਗੱਲ ਰੱਖ ਸਕਦੇ ਸੀ ਪਬਲਿਕ ਵਿੱਚ, ਥਰੂ ਚੈਨਲ ਦੀ ਵੀ ਰੱਖ ਸਕਦੇ ਸੀਗੇ ਕਿ ਉਹਨਾਂ ਦੀ ਕੀ ਪਲੈਨਿੰਗ ਹੈ ਹੁਣ ਤੇ ਕੀ ਅੱਗੇ ਢਕੌਲੀ ਨੂੰ ਜਾਂ zirakpur ਨੂੰ ਦੇਣਗੇ।
ਜੀ ਹੂੰ ਜੀ।
ਹਾਲੀ ਤਾਂ ਸਮੱਸਿਆਵਾਂ ਜਨਤਾ ਦੇ ਸਿਰ ਤੇ ਹੀ ਖੜੀਆਂ ਨੇ, ਠੀਕ ਹੈ ਨਾ ਜੀ।
ਹੂੰ
ਤੇ ਮਤਲਬ ਰੰਧਾਵਾ ਸਾਹਿਬ ਦਾ ਜਿਹੜਾ ਇਹ ਰਵੱਈਆ ਹੈਗਾ ਹੈ ਕਿ Media ਨੂੰ ਨਾ ਸੰਬੋਧਿਤ ਕੀਤਾ ਗਿਆ, ਨਾ ਕੋਈ ਪ੍ਰਸ਼ਨਾਂ ਦੇ ਆਨਸਰ ਦਿੱਤੇ ਗਏ।
ਹੂੰ ਹੂੰ
ਬਲਬੀਰ ਸਿੰਘ ਜੀ ਨੇ ਵੀ ਉਹਨਾਂ ਨੂੰ ਦੋ ਵਾਰੀ ਇਸ਼ਾਰਾ ਕੀਤਾ ਕਿ ਗੱਲ ਕਰੋ, ਤੇ ਇੱਥੋਂ ਇਹੀ ਦਰਸਾਉਂਦਾ ਹੈ ਕਿ ਸ਼ਾਇਦ zirakpur ਵਾਸਤੇ ਉਹ ਹੁਣ ਸੀਰੀਅਸ ਨਹੀਂ ਹੈ, ਕਿਉਂਕਿ ਉਹਨਾਂ ਨੂੰ ਇਹ ਲੱਗਦਾ ਹੈ ਕਿ ਇਹ ਹਲਕਾ ਹੁਣ ਡੇਰਾਬੱਸੀ ਤੋਂ ਅਲੱਗ ਹੀ ਨਾ ਕੱਟ ਜਾਏ।
ਜੀ। ਪਰ ਖਬਰਾਂ ਤਾਂ ਆਪਾਂ ਖੁਦ ਵੀ ਪੜ੍ਹ ਰਹੇ ਹਾਂ ਕਿ ਰੰਧਾਵਾ ਸਾਹਿਬ ਕਹਿ ਰਹੇ ਨੇ ਕਿ ਮੈਂ ਪੂਰੀ ਸਪੋਰਟ ਕਰੂੰਗਾ।
ਦੇਖੋ ਜੀ, ਹਾਲੀ ਕਟਿਆ ਵੀ ਨਹੀਂ ਹਲਕਾ, ਪਰ ਜੇ ਇਹ ਰਵੱਈਆ ਹਾਲੀ ਹੋਈ ਹੈ, ਜੇ ਕੱਟ ਗਿਆ ਤੇ ਫਿਰ ਤਾਂ ਤੇ ਬਿਲਕੁਲ ਹੀ ਜ਼ੀਰੋ ਹੈ zirakpur, ਤਾਂ ਫਿਰ ਕੌਣ ਦੇਖੇਗਾ zirakpur ਨੂੰ?
ਜੇ ਹੂੰ
ਹਾਲੇ ਤਾਂ ਕਟਿਆ ਨਹੀਂ ਹੈ, ਹਾਲੇ ਤੱਕ ਕਾਗਜ਼ਾਂ ਵਿੱਚ ਔਰ ਲੀਗਲ ਤੌਰ ਤੇ zirakpur ਹਲਕਾ ਡੇਰਾਬੱਸੀ ਵਿੱਚ ਹੀ ਹੈ।
ਜੀ ਹੂੰ ਅੱਛਾ, ਅਗਰ ਕੱਟ ਜਾਂਦਾ ਆ ਤਾਂ ਫਿਰ ਜੋ ਜ਼ਿੰਮੇਵਾਰੀਆਂ ਨੇ ਉਹ ਕਿਹਦੇ ਸਿਰ ਪੈਣਗੀਆਂ?
ਉਹ ਜੀ ਲੋਕਲ ਐਸਡੀਐਮ ਨਵਾਂ ਪੁਆਇੰਟ ਹੋ ਜਾਏਗਾ।
ਹੂੰ
ਸਾਡੀ ਤਹਿਸੀਲ zirakpur ਜਿਹੜੀ ਆਲਰੇਡੀ ਹੈਗੀ ਹੈ ਸਬ ਤਹਿਸੀਲ, ਉਹ ਮੇਨ ਤਹਿਸੀਲ ਹੋ ਜਾਏਗੀ ਤੇ ਸਾਰੀ ਕਾਰਗੁਜ਼ਾਰੀ ਜੋ ਵਰਕਿੰਗ ਹੁੰਦੀ ਹੈ, ਫਿਰ ਉਹ ਜਦ ਤੱਕ ਨੈਕਸਟ ਇਲੈਕਸ਼ਨ ਨਾ ਆਉਣ, ਉਹ ਐਸਡੀਐਮ ਸਾਹਿਬ ਅਪਾਇੰਟ ਹੋ ਜਾਂਦੇ ਨੇ।
ਜੀ। ਹੂੰ ਜੀ। ਜੀ।
ਸਾਡੇ ਮਤਲਬ ਤਹਿਸੀਲ ਦੇ ਐਸਡੀਐਮ ਸਾਹਿਬ ਅਪਾਇੰਟ ਹੋ ਜਾਣਗੇ ਤੇ ਫਿਰ ਸਾਰਾ ਐਸਡੀਐਮ ਸਾਹਿਬ ਦੇਖਣਗੇ।
ਹੂੰ
ਉਸ ਤੋਂ ਬਾਅਦ ਫਿਰ ਅਸੀਂ ਫਸਟ ਟਾਈਮ ਇੰਡੀਪੈਂਡੈਂਟਲੀ ਆਪਣਾ zirakpur ਦਾ ਹਲਕਾ ਬਣਾ ਕੇ ਤੇ ਉਹਦਾ ਨੁਮਾਇੰਦਾ ਚੁਣਾਂਗੇ।
ਪਰ ਸਰਬਜੀਤ ਜੀ, ਜੇ ਆਮ ਲੋਕਾਂ ਦੇ ਵਿੱਚ ਜਾ ਕੇ ਤੁਸੀਂ ਗੱਲ ਹੀ ਨਹੀਂ ਕਰਨੀ, ਫਿਰ ਰੈਲੀ ਕਰਨ ਦਾ ਕੀ ਫਾਇਦਾ? ਉਹ ਲੋਕ ਤਾਂ ਕਦੇ ਵੀ ਵੋਟ ਨਹੀਂ ਦੇਣਗੇ ਇਸ ਤਰ੍ਹਾਂ।
ਦੇਖੋ ਜੀ, ਅੱਜ ਦੇ ਜੋ ਇਕੱਠ ਹੈਗਾ ਉਸ ਤੋਂ ਇਹ ਦਰਸਾਉਂਦਾ ਹੈ ਕਿ ਆਮ ਆਦਮੀ ਪਾਰਟੀ ਦਾ ਜਿਹੜਾ ਗ੍ਰਾਫ ਹੈਗਾ, ਵੋਟਰ ਗ੍ਰਾਫ, ਉਹ ਮੈਨੂੰ ਤਾਂ ਲੱਗਦਾ ਕਿ ਬਹੁਤ ਜ਼ਿਆਦਾ ਹੀ ਸੁੰਗੜ ਚੁੱਕਿਆ ਹੈ। ਸਪੈਸ਼ਲੀ ਸਪੈਸ਼ਲੀ ਮੈਂ ਇਸ ਚੀਜ਼ ਨੂੰ ਕੋਟ ਕਰਾਂਗਾ ਕਿ ਡੇਰਾਬੱਸੀ ਔਰ zirakpur।
ਜੀ। ਹੂੰ
ਬਾਕੀ ਚਲੋ ਡੇਰਾਬੱਸੀ ਹਾਲੀ ਇੰਨਾ ਵੀ ਨਹੀਂ ਹੈ ਸੁੰਗੜਿਆ, ਪਰ zirakpur ਔਰ ਢਕੌਲੀ ਤਾਂ ਬਹੁਤ ਜ਼ਿਆਦਾ ਹੀ ਸੁੰਗੜ ਚੁੱਕਿਆ ਹੈ, ਕਿਉਂਕਿ ਇੱਥੇ ਜਿਹੜੀਆਂ ਸਮੱਸਿਆਵਾਂ ਹੈਗੀਆਂ ਨੇ ਉਹ ਉਹ ਨਹੀਂ ਖਤਮ ਹੋ ਰਹੀਆਂ।
ਹੂੰ ਜੀ।
ਰਾਜਨੀਤਿਕ ਪਾਰਟੀਆਂ, ਨਵੇਂ ਇਲੈਕਸ਼ਨਸ ਆਉਂਦੇ ਪਏ ਨੇ, ਸਮੱਸਿਆ ਉਹੀ ਪੁਰਾਣੀਆਂ ਚੱਲਦੀਆਂ ਪਈਆਂ ਨੇ, ਜਿਨ੍ਹਾਂ ਤੇ ਅੱਜ ਤੱਕ ਨਾ ਐਮ ਐਲ ਏ ਮੌਜੂਦਾ ਨਾ ਸਾਬਕਾ ਐਮ ਐਲ ਏ ਕਿਸੇ ਨੇ ਗੌਰ ਕੀਤਾ ਵੀ ਨਹੀਂ।
ਪਰ ਕੀ ਸਵਾਲ ਇੰਨੇ ਮੁਸ਼ਕਿਲ ਨੇ ਜਾਂ ਇਹ ਕੰਮ ਇੰਨੇ ਮੁਸ਼ਕਿਲ ਨੇ ਕਿ ਦੋ ਮਿੰਟ ਲਈ ਵਿਧਾਇਕ ਸਾਹਿਬ ਨੇ ਜਵਾਬ ਦੇਣਾ ਵੀ ਜ਼ਰੂਰੀ ਸਮਝਿਆ? ਮੇਰੇ ਹਿਸਾਬ ਨਾਲ ਦਰਸ਼ਕਾਂ ਨੂੰ ਇੱਕ ਵਾਰੀ ਉਹ ਕਲਿੱਪ ਆਪਾਂ ਨੂੰ ਵਿਖਾ ਦੇਣੀ ਚਾਹੀਦੀ ਹੈ।
ਵਿਖਾ ਦੇਣਾ ਚਾਹੀਦਾ, ਜਿੱਥੇ ਅਸੀਂ ਦਿਖਾ ਰਹੇ ਹਾਂ ਕਿ Dr.Balbir Singh ਨੇ ਦੋ ਵਾਰੀ ਹਲਕਾ ਦੇ ਹਲਕੇ ਦੇ ਐਮ ਐਲ ਏ ਰੰਧਾਵਾ ਸਾਹਿਬ ਨੂੰ ਬੁਲਾਇਆ ਵੀ ਰੂਬਰੂ ਹੋਣ ਵਾਸਤੇ ਚੈਨਲ ਨਾਲ, Media ਨਾਲ, ਪਰ ਉਹ ਨਹੀਂ ਹੋਏ। ਤੁਸੀਂ ਦੇਖ ਸਕਦੇ ਹੋ ਨਾਲ ਸਕਰੀਨ ਤੇ ਕਿ ਇਹ ਚੀਜ਼ ਚੱਲਦੀ ਹੋਏ। ਤੇ ਪ੍ਰਦੀਪ ਜੀ, ਇੱਕ ਵੱਡੀ ਗੱਲ ਹੋਰ ਹੈਗੀ ਹੈ ਕਿ ਇਹ ਸਮੱਸਿਆਵਾਂ ਨਹੀਂ ਇੰਨੀਆਂ ਮੁਸ਼ਕਿਲ ਹੈਗੀਆਂ, ਇਹ ਸਿਰਫ ਬਣਾ ਕੇ ਰੱਖੀਆਂ ਗਈਆਂ ਕਿ ਇਹ ਸਮੱਸਿਆਵਾਂ ਬਣੀਆਂ ਰਹਿਣ।
ਹੂੰ ਜੀ।
ਨੀਅਤ ਹੋਵੇ ਤੇ ਇਹ ਸਮੱਸਿਆ ਕੁਛ ਨਹੀਂ ਹੈਗੀ। ਜੇ ਇਹ ਸਮੱਸਿਆ ਵੱਡੀਆਂ ਹੁੰਦੀਆਂ ਤੇ ਫਿਰ ਸੀ ਐਚ ਈ ਦੇ ਸਾਹਮਣੇ ਸੜਕ ਕਿਸ ਤਰ੍ਹਾਂ ਬਣ ਜਾਂਦੀ?
ਜੀ।
ਇਹ ਹਰ ਵਾਰੀ ਇੱਕ ਗੱਲ ਜ਼ਰੂਰ ਕਹਿੰਦੇ ਨੇ ਜੀ, ਐਮ ਸੀ ਨਹੀਂ ਕਰਨ ਦਿੰਦੀ।
ਹੂੰ
ਮੇਰਾ ਅੱਜ ਵੀ ਸਵਾਲ ਇਹੀ ਸੀਗਾ ਕਿ ਐਮ ਸੀ ਵੱਡੀ ਕਿ ਸਟੇਟ ਗਵਰਨਮੈਂਟ ਵੱਡੀ?
ਹੂੰ ਜੀ।
ਸਟੇਟ ਗਵਰਨਮੈਂਟ ਕੋਲ ਤਾਂ ਬਹੁਤ ਵੱਡੀ ਪਾਵਰ ਹੁੰਦੀ ਹੈ ਸਟੇਟ ਦੀ।
ਹੂੰ
ਅਗਰ ਇਹ ਐਮ ਸੀ ਦੇ ਨਾਲ ਹੀ ਨਹੀਂ ਕੰਮ ਕਰਾ ਸਕੇ ਐਮ ਸੀ ਤੋਂ ਵੀ, ਤੇ ਫਿਰ ਸਟੇਟ ਗਵਰਨਮੈਂਟ ਦਾ ਕੀ ਰੁਤਬਾ ਰਹਿ ਗਿਆ?
ਜੀ। ਹੂੰ
ਇਹ ਤਾਂ ਜਾਂ ਤਾਂ ਦੇਖੋ ਕਿਧਰੇ ਨਾ ਕਿਧਰੇ ਲੋਕਲ ਨੁਮਾਇੰਦੇ ਦੀ ਵੀਕਨੈਸ ਹੈ, ਕਿਉਂਕਿ ਘੱਗਰ ਤੋਂ ਇੱਧਰ ਢਕੌਲੀ ਦਾ ਮੇਰੇ ਖਿਆਲ ਸਾ ਦੋ ਸਾਲ ਵਿੱਚ ਉਹ ਤੀਜੀ ਜਾਂ ਚੌਥੀ ਵਾਰ ਆਏ ਹੈ, ਤਿੰਨ ਵਾਰੀ ਜਗਰਾਤਿਆਂ 'ਚ ਆਏ ਹੈ, ਇੱਕ ਵਾਰੀ ਕਿਸੇ ਦੇ ਮਰਗਟ 'ਤੇ ਆਏ ਹੈ, ਆਹ ਚੌਥੀ ਵਾਰ ਉਹ ਪੋਲੀਟੀਕਲ ਰੈਲੀ 'ਚ ਆਏ।
ਹੂੰ ਪਰ ਇਹ ਸੰਬੋਧਨ ਡਾਕਟਰ ਬਲਬੀਰ ਸਿੰਘ ਨੇ ਨਹੀਂ ਸੀ ਕਰਨਾ, ਇਹ ਤਾਂ ਰੰਧਾਵਾ ਸਾਹਿਬ ਨੂੰ ਕਰਨਾ ਚਾਹੀਦਾ ਸੀ ਜੀ।
ਲੋਕਲ ਐਮ ਐਲ ਏ ਨੂੰ ਬਣਦਾ ਸੀਗਾ ਜੀ ਇਹ ਜਵਾਬ ਦੇਣਾ ਤਾਂ।
ਜੀ।
Dr.Balbir Singh ਦਾ ਤਾਂ ਜਿਹੜਾ ਵਿਜ਼ਨ ਹੈ, ਮੈਂਬਰ ਆਫ ਪਾਰਲੀਮੈਂਟ ਨੇ, ਉਹਨਾਂ ਕੋਲ ਪੂਰੇ ਨੌ ਹਲਕੇ ਨੇ, ਕੱਲਾ ਢਕੌਲੀ ਜਾਂ zirakpur Derabassi ਨਹੀਂ ਹੈ।
ਹੂੰ ਜੀ ਹੂੰ
ਉਹਨਾਂ ਦਾ ਉਹਨਾਂ ਦਾ ਵਿਜ਼ਨ ਤਾਂ ਬਹੁਤ ਨੌ ਹਲਕਿਆਂ ਜਿੰਨਾ ਹੈ।
ਜੀ।
ਇਹ ਤਾਂ ਲੋਕਲ ਐਮ ਐਲ ਏ ਨੂੰ ਇਸ ਗੱਲ ਦੇ ਉੱਪਰ ਆਪਣੀ ਕਾਰ ਆਪਣੀ ਪੇਸ਼ ਰੱਖਣੀ ਚਾਹੀਦੀ ਸੀ ਗੱਲ ਕਿ ਬਈ ਕੀ ਜਿਹੜੀਆਂ ਹੈਗੀਆਂ ਪ੍ਰੋਬਲਮਸ ਢਕੌਲੀ ਦੀਆਂ, zirakpur ਦੀਆਂ, ਟ੍ਰੈਫਿਕ ਜਾਮ ਦੀਆਂ, ਟੁੱਟੀਆਂ ਸੜਕਾਂ ਦੀਆਂ, ਇਹ ਤਾਂ ਐਮ ਐਲ ਏ ਦੇ ਜਵਾਬ ਬਣਦੇ ਨੇ ਜੀ।
ਹੂੰ ਪਰ ਇਸ ਰਵੱਈਏ ਦਾ ਨੁਕਸਾਨ ਤਾਂ Dr.Balbir Singh ਨੂੰ ਹੀ ਹੋਣਾ ਨਾ।
ਬਿਲਕੁਲ ਹੋਣੇ ਹੋਏਗਾ ਜੀ, ਕਿਉਂਕਿ ਉਹਨਾਂ ਕੋ ਉਹ ਤਾਂ ਇਸ ਇਲਾਕੇ ਵਾਸਤੇ ਬਿਲਕੁਲ ਨਵੇਂ ਨੇ। ਲੋਕਾਂ ਨੇ ਉਹਨਾਂ ਨੂੰ ਨਹੀਂ ਚੁਣਿਆ ਪਹਿਲੇ ਨਾ, ਉਹਨਾਂ ਦਾ ਦੋ ਸਾਲ ਪਹਿਲੇ ਐਮ ਐਲ ਏ ਸਾਹਿਬ ਨੂੰ ਚੁਣਿਆ ਨਾ ਜੀ।
ਜੀ।
ਇੱਥੇ ਦੇ ਐਮ ਐਲ ਏ ਨੂੰ ਜਿਹਨੂੰ ਚੁਣਿਆ, ਇਹ ਕੁਐਸਚਨ ਦੇ ਆਨਸਰਸ ਤਾਂ ਉਹਨਾਂ ਦੇ ਦੇਣੇ ਬਣਦੇ ਹੈ ਕਿ ਬਈ ਮੈਂ ਦਿੰਦਾ ਵਾਂ ਜੀ, ਤੁਸੀਂ ਰੁਕੋ।
ਹੂੰ ਹੂੰ ਹੂੰ
ਔਰ ਉਹਨਾਂ ਨੇ ਬੁਲਾਇਆ ਵੀ ਉਹਨਾਂ ਨੂੰ, ਪਰ ਉਹਨਾਂ ਨੇ ਇਗਨੋਰ ਕਰਤੀ ਉਹ ਗੱਲਾਂ ਸਾਰੀਆਂ।
ਜੀ।
ਤੇ ਇਸ ਕਰਕੇ ਇਹ ਤਾਂ ਬੜਾ ਵੱਡਾ ਇੱਕ ਸੋਚ ਸੋਚਣ ਦੀ ਗੱਲ ਹੈ ਹੁਣ ਵੋਟਰਸ ਵਾਸਤੇ ਕਿ ਵੋਟ ਪਾਣੀ ਵੀ ਹੈ ਕਿ ਨਹੀਂ ਪਾਣੀ ਔਰ ਕਿਹਨੂੰ ਪਾਣੀ ਹੈ।
ਹੂੰ ਬਿਲਕੁਲ ਬਿਲਕੁਲ।
ਤੇ ਇਹ ਮੁੱਦਾ ਕੋਈ ਛੋਟਾ ਨਹੀਂ ਹੈਗਾ। ਤੇ ਜਨਤਾ ਜਨਤਾ ਤਾਂ ਜਾਣਦੀ ਹੈ, ਜਨਤਾ ਅਸੀਂ ਉੱਥੇ ਪਬਲਿਕ ਓਪੀਨੀਅਨ ਹੋਰ ਵੀ ਲਿੱਤੇ ਜਿਹਦੇ ਵਿੱਚ ਜਨਤਾ ਨੇ ਖੁੱਲ੍ਹ ਕੇ ਗੱਲ ਦੱਸੀ ਕਿ ਵੀ ਕੀ ਕੀ ਮਸਲੇ ਹੈਗੇ ਆ ਤੇ ਕੀ ਕੀ ਹੈਗਾ ਤੇ ਕਿੰਨੀ ਵਾਰ ਰੰਧਾਵਾ ਸਾਹਿਬ ਆਏ ਵੀ।
ਜੀ ਮੁੱਖ ਮਸਲੇ ਤਾਂ ਉਹੀ ਨੇ ਕਿ ਸੜਕਾਂ ਨਹੀਂ ਬਣ ਰਹੀਆਂ, ਪਾਣੀ ਦੀ ਨਿਕਾਸੀ ਨਹੀਂ ਹੈਗੀ, ਔਰ ਜਿੰਨੀਆਂ ਵੀ ਸੁਸਾਇਟੀਆਂ ਨੇ, ਕਿਉਂਕਿ zirakpur ਲਗਾਤਾਰ ਡਿਵੈਲਪ ਹੋ ਰਿਹਾ ਵਾ, ਕਹਿੰਦੇ ਵੀ ਸੁਸਾਇਟੀਆਂ ਤੱਕ ਇਹਨਾਂ ਪੋਲੀਟੀਕਲ ਲੀਡਰਸ ਦੀ ਪਹੁੰਚ ਹੀ ਨਹੀਂ ਹੈ, ਕਦੇ ਵੇਖਿਆ ਹੀ ਨਹੀਂ ਗਿਆ।
ਨਹੀਂ ਪ੍ਰਦੀਪ ਜੀ, ਪਹੁੰਚ ਹੈਗੀ ਹੈ, ਸਿਰਫ ਫਾਟਕ ਹੀ ਟੱਪਣਾ ਸੀਗਾ।
ਹੂੰ
ਉੱਥੇ ਸੁਸਾਇਟੀਆਂ ਸਾਰੀਆਂ, ਪੀਰ ਮੁਚੱਲੇ ਸਾਰੀ ਸੁਸਾਇਟੀਆਂ, ਤੇ ਉੱਥੇ ਤੱਕ ਉਹਨਾਂ ਨੂੰ ਜਾਣ ਕਿਉਂ ਨਹੀਂ ਦਿੰਦੇ?
ਜੀ।
ਕਿਉਂਕਿ ਆਪ ਉੱਥੇ ਜਾ ਕੇ ਉਹ ਕੁਐਸਚਨਾਂ ਦੇ ਜਵਾਬ ਦੇਣੇ ਪੈਣਗੇ ਨਾ, ਸੁਸਾਇਟੀਆਂ ਵਾਲੇ ਤਾਂ ਪੁੱਛਣਗੇ। ਹੁਣ ਅਗਰ ਉਹ ਫਾਟਕ ਟੱਪਦੇ, ਉੱਥੇ ਉਸ ਟਾਈਮ ਦੋ ਤਿੰਨ ਟ੍ਰੇਨਾਂ ਨਿਕਲੀਆਂ ਨੇ ਇਕੱਠੀਆਂ, ਤੇ ਉੱਥੇ ਟ੍ਰੈਫਿਕ 'ਚ ਫਸਦੇ।
ਜੀ। ਹੂੰ ਜੀ। ਹੂੰ
ਦੂਸਰਾ ਫਾਟਕ ਟੱਪਦੇ ਹੀ ਉੱਥੇ ਅੱਗੇ ਕੂੜੇ ਦਾ ਢੇਰ ਹੈਗਾ, ਤੇ ਉੱਥੇ ਉਹਨਾਂ ਨੂੰ ਲੈ ਕੇ ਨਹੀਂ ਜਾਂਦੇ।
ਹੂੰ
ਉਹ ਰਾਹ ਤਾਂ ਉਹ ਕ੍ਰੋਸ ਵੀ ਨਹੀਂ ਕਰਦੇ ਕਿ ਜਿੱਥੇ ਪਬਲਿਕ ਦੇ ਮਸਲੇ ਖੜ੍ਹੇ ਔਰ ਮੂੰਹ ਖੋਲ੍ਹ ਕੇ ਖੜ੍ਹੇ ਨੇ।
ਪਰ ਚੰਗਾ ਹੁੰਦਾ ਜੇ ਉੱਥੇ ਲੈ ਜਾਂਦੇ, ਇਸ ਮਸਲੇ ਤੇ ਥੋੜੀ ਬਹੁਤੀ ਰੋਸ਼ਨੀ ਤਾਂ ਪੈ ਜਾਂਦੀ।
ਪ੍ਰਦੀਪ ਜੀ, ਉੱਥੇ ਲਿਜਾਂਦੇ ਤਾਂ ਸਹੀ, ਫਿਰ ਉੱਥੇ ਦੀ ਪਬਲਿਕ ਅਗਰ ਇਹ ਪੁੱਛ ਲੈਂਦੀ ਜੀ ਇਹ ਕੂੜੇ ਦਾ ਕੀ ਕਰੋਗੇ, ਤੇ Dr.Balbir Singh ਕੋਲ ਤਾਂ ਉਸ ਚੀਜ਼ ਦਾ ਮੈਨੂੰ ਲੱਗਦਾ ਨਹੀਂ ਕਿ ਕੋਈ ਜਵਾਬ ਹੋਏਗਾ ਕਿ ਉਹਨਾਂ ਦਾ ਫਿਰ ਐਮ ਐਲ ਏ ਨੂੰ ਹੀ ਪੁੱਛਣਾ ਸੀਗਾ ਕਿ ਇਹਦਾ ਕੀ ਕਰੀਏ।
ਹੂੰ ਹੂੰ ਹੂੰ
ਤੇ ਐਮ ਐਲ ਏ ਸਾਹਿਬ ਤਾਂ ਬਿਲਕੁਲ ਹੀ ਕੈਮਰੇ ਤੋਂ ਮੁੱਖ ਮੋੜਦੇ ਹੀ ਦਿਖੇ ਅੱਜ ਤਾਂ।
ਜੀ।
ਅੱਜ ਤਾਂ ਮਤਲਬ ਤੁਸੀਂ ਦੇਖ ਹੀ ਸਕਦੇ ਹੋ, ਲਾਈਵ ਹੈਗਾ ਕਿ ਉਹਨਾਂ ਨੇ ਇੱਕ ਸ਼ਬਦ ਵੀ ਨਹੀਂ ਕਿਹਾ ਇਲਾਕੇ ਵਾਸਤੇ ਆਪਣੇ।
ਹੂੰ ਹੂੰ ਔਰ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਕਿ ਕਿਸੇ ਸਿਆਸੀ ਲੀਡਰ ਦੀ ਕੋਈ ਰੈਲੀ ਹੁੰਦੀ ਹੋਵੇ, ਉਹ ਸ਼ਖਸ ਵਿਧਾਨ ਸਭਾ ਦੇ ਵਿੱਚ ਮੰਤਰੀ ਹੋਣ ਤੇ ਆਉਣ ਵਾਲੀਆਂ ਚੋਣਾਂ ਦੇ ਉਮੀਦਵਾਰ ਹੋਣ, ਪਰ ਉੱਥੇ Media ਕਵਰੇਜ ਦਾ ਅਸਰ ਸਾਨੂੰ ਵੇਖਣ ਨੂੰ ਨਹੀਂ ਮਿਲਿਆ, Media ਹੈ ਹੀ ਨਹੀਂ ਸੀ।
ਇਹ ਜੀ ਓਵਰ ਕੌਨਫੀਡੈਂਸ ਹੋ ਸਕਦਾ ਹੈ ਕਿ ਅਸੀਂ ਬਿਨਾਂ Media ਤੋਂ ਵੀ ਰੈਲੀਜ਼ ਕੱਢ ਸਕਦੇ ਹਾਂ।
ਪਰ Media ਲੋਕਤੰਤਰ ਦਾ ਚੌਥਾ ਸਤੰਭ ਹੈ, ਲੋਕਤੰਤਰ ਖੜਾ ਇਸ ਦੇ ਸਿਰ ਤੇ ਹੈ।
ਜਿਹੜੀ ਪ੍ਰਦੀਪ ਜੀ, ਜਿਹੜੀ ਵੀ ਸਰਕਾਰ ਆਉਂਦੀ ਹੈ ਨਾ, ਉਹ ਕਹਿੰਦੀ ਤਾਂ ਹੈ ਚੌਥਾ ਸਤੰਭ ਹੈ, ਔਰ ਸਭ ਤੋਂ ਪਹਿਲੇ ਉਸ ਚੌਥੇ ਆਂਦੇ ਹੀ ਉਸ ਚੌਥੇ ਸਤੰਭ ਨੂੰ ਦੂਰ ਕਰ ਦਿੱਤਾ ਜਾਂਦਾ ਹੈ ਕਿ ਹੁਣ ਸਾਨੂੰ ਤੁਹਾਡੀ ਜ਼ਰੂਰਤ ਨਹੀਂ ਹੈਗੀ।
ਹੂੰ ਹੂੰ
ਹੁਣ ਇਹੀ ਕੋਈ ਵਾਹ ਵਾਹ ਕਰਵਾਉਣੀ ਹੋਵੇ ਕਿਸੇ ਵੀ ਸਿਆਸੀ ਲੀਡਰ ਨੇ, ਉਦੋਂ ਇਹੀ ਚੌਥੇ ਸਤੰਭ ਨੂੰ ਇਹ ਰਾਤੀ ਵੀ ਬਾਰਾਂ ਵਜੇ ਫੋਨ ਕਰਕੇ ਬੁਲਾ ਲੈਂਦੇ ਨੇ, ਜੀ ਬਾਈ ਸਵੇਰੇ ਇੰਨੇ ਵਜੇ ਆ ਜਿਓ, ਸਾਰਿਆਂ ਨੂੰ ਇਹ ਬੁਲਾ ਲੈਂਦੇ ਨੇ, ਜਾਂ ਪੀਸੀ ਕਰਨੀ ਹੋਵੇ ਆਪਣੀ ਕੋਈ ਅੱਛੀ ਕਾਰਗੁਜ਼ਾਰੀ ਦੀ, ਤੇ ਉਸ ਵਕਤ ਇਹ ਚੌਥਾ ਸਤੰਭ ਇਹਨਾਂ ਨੂੰ ਬਹੁਤ ਮਜ਼ਬੂਤ ਲੱਗਦਾ ਹੈ।
ਜੀ, ਹੂੰ ਹੂੰ ਜੀ, ਹੂੰ
ਜੇ ਚੌਥਾ ਸਤੰਭ ਕੋਈ ਅੱਛੀ ਪਬਲਿਕ ਦੇ ਵੱਲ ਦੀ ਗੱਲ ਕਰਦੇ, ਉਦੋਂ ਹੀ ਇਹ ਚੌਥਾ ਸਤੰਭ ਜਿਹੜਾ ਹੈ ਉਹ ਅੱਖਾਂ 'ਚ ਰੜਕਣਾ ਸ਼ੁਰੂ ਹੋ ਜਾਂਦਾ ਹੈ।
ਹੂੰ
ਹੁਣ ਹੈਲਥ ਮਿਨਿਸਟਰ ਨੇ Dr.Balbir Singh, ਫਾਟਕ ਟੱਪਦੇ ਜਿੱਥੇ ਮੈਂ ਗੱਲ ਕਰ ਰਿਹਾ ਕੂੜੇ ਦਾ ਢੇਰ ਸੀਗਾ, ਉੱਥੇ ਰੋਕ ਕੇ ਰੈਲੀ ਕਰਨੀ ਚਾਹੀਦੀ ਸੀ ਹੈਲਥ ਮਿਨਿਸਟਰ ਨੂੰ ਕਿ ਹੁਣ ਦੱਸੋ ਜੀ ਹੈਲਥ ਪ੍ਰੋਬਲਮਸ ਜਿਹੜੀਆਂ ਹੈਗੀਆਂ ਉਹ ਇੱਥੋਂ ਈਜਾਦ ਹੁੰਦੀਆਂ ਇਸ ਕੂੜੇ ਤੋਂ।
ਜੀ, ਹੂੰ ਜੀ,
ਇੰਨਾ ਵੱਡਾ ਉਹ ਏਰੀਆ ਜਿੱਥੇ ਲੋਕੀ ਰਹਿੰਦੇ ਨੇ, ਦਰਵਾਜ਼ੇ ਘਰ ਦੇ ਦਰਵਾਜ਼ਿਆਂ ਦੇ ਬਾਹਰ ਕੂੜੇ ਪਏ ਨੇ, ਤੇ ਹੈਲਥ ਮਿਨਿਸਟਰ ਨੇ ਉਹ ਕੁਛ ਵੀ ਉੱਥੇ ਐਲਾਨ ਕਰ ਸਕਦੇ ਸੀਗੇ, ਉਹ ਕੁਛ ਵੀ ਕਹਿ ਸਕਦੇ ਸੀਗੇ ਐਮ ਐਲ ਏ ਸਾਹਿਬ ਨੂੰ ਕਿ ਵੀ ਇਹ ਤਾਂ ਤੁਸੀਂ ਇਮੀਡੀਏਟ ਇਹਨਾਂ ਦਾ ਕਰਵਾਓ, ਇਹ ਮਸਲਾ ਤਾਂ ਬਿਲਕੁਲ ਹੱਲ ਕਰਾਓ, ਇਹ ਤਾਂ ਇਲੈਕਸ਼ਨ ਦੇ ਉਹ ਸੋਚਣ ਦੀ ਵੀ ਜ਼ਰੂਰਤ ਨਹੀਂ ਹੈਗੀ।
ਹੂੰ ਕੂੜੇ ਪਏ ਨੇ, ਬਿਲਕੁਲ। ਹੂੰ ਕਰਵਾਓ, ਬਿਲਕੁਲ, ਹੂੰ ਜੀ ਜੀ,
ਪਰ ਉਸ ਸਾਈਡ ਉਹਨਾਂ ਨੂੰ ਲੈ ਕੇ ਜਾਇਆ ਹੀ ਨਹੀਂ ਗਿਆ।
ਹੂੰ
ਤੇ ਇਹ ਤਾਂ ਬੜਾ ਇੱਕ ਇਗਨੋਰੈਂਸ ਹੀ ਦਿਖਾਈ ਗਈ ਕਿ ਸਿਰਫ ਫਾਰਮੈਲਿਟੀ ਸੀ ਕਿ ਜੀ ਅਸੀਂ ਸਿਰਫ ਇੱਕ ਇਲਾਕੇ 'ਚ ਘੁਮਾਉਣਾ ਹੈ ਤੁਹਾਨੂੰ, ਅਦਰਵਾਈਜ਼ ਕੋਈ ਮੁੱਦਿਆਂ ਮੁੱਦੇ ਨਹੀਂ ਦਿਖਾਣੇ, ਸਿਰਫ ਇਲਾਕੇ 'ਚ ਘੁਮਾਉਣਾ ਹੈ।
ਜੀ, ਹੂੰ ਗੀਤ ਚੱਲ ਰਹੇ ਸੀਗੇ, ਬਹੁਤ ਸਾਰੇ ਨੌਜਵਾਨ ਜੋ ਸੀਗੇ ਉਹ ਮੋਟਰ ਬਾਈਕਸ ਤੇ ਸੀਗੇ, ਕੁਛ ਕੁ ਕਾਰਾਂ ਦੇ ਵਿੱਚ ਵੀ ਸੀਗੇ। ਕਿਤੇ ਨਾ ਕਿਤੇ ਟ੍ਰੈਫਿਕ ਰੂਲਸ ਦੀਆਂ ਵੀ ਆਪਾਂ ਵੇਖਿਆ ਕਿ
ਦੇਖੋ ਜੀ, ਕਈ ਗੱਡੀਆਂ ਦੇ ਕਾਲੇ ਸ਼ੀਸ਼ੇ ਵੀ ਸੀ, ਕਈ ਗੱਡੀਆਂ ਦੇ ਨੰਬਰ ਪਲੇਟ ਨਹੀਂ ਵੀ ਸੀਗੇ, ਠੀਕ ਹੈ ਨਾ ਜੀ।
ਜੀ, ਹੂੰ
ਉਹੀ ਗੱਲ ਹੈ ਕਿ ਜਦ ਇਹਨਾਂ ਦੇ ਆਪਣੇ ਪੋਲੀਟੀਕਲ ਇਹ ਰੈਲੀਜ਼ ਨਿਕਲਦੀਆਂ, ਉਦੋਂ ਇਹ ਬਿਲਕੁਲ ਟ੍ਰੈਫਿਕ ਰੂਲਸ ਨੂੰ ਜਿਹੜਾ ਹੈਗਾ ਇਗਨੋਰ ਕਰ ਜਾਂਦੇ ਨੇ।
ਹੂੰ ਉਹਨਾਂ ਕਰਕੇ ਜਾਮ ਵੀ ਲੱਗਿਆ ਰਿਹਾ।
ਬਿਲਕੁਲ ਜੀ। ਹੁਣ ਜਿਹੜੇ ਨੌਜਵਾਨ ਮੁੰਡੇ ਮੋਟਰਸਾਈਕਲਾਂ 'ਤੇ ਸੀ, ਉਹਨਾਂ ਨੇ ਹੈਲਮਟ ਵੀ ਨਹੀਂ ਪਾਏ ਹੋਏ ਸੀਗੇ, ਠੀਕ ਹੈ ਨਾ ਜੀ, ਤਿੰਨ ਤਿੰਨ ਬੈਠੇ ਸੀਗੇ।
ਹੂੰ ਔਰ ਦੋ ਦੋ ਤਿੰਨ ਤਿੰਨ ਬੈਠੇ ਸੀ ਉਹ
ਤੇ ਇਹ ਤਾਂ ਕਿਸੇ ਦੇ ਬੱਚੇ ਦੀ ਜਾਨ ਨਾਲ ਖਿਲਵਾੜ ਵੀ ਹੈ ਆਪਣੇ ਪਰਪਸ ਲਈ।
ਜੀ।
ਉਲਟਾ ਉਹਨਾਂ ਨੂੰ ਕਹਿਣਾ ਚਾਹੀਦਾ ਸੀਗਾ ਕਿ ਤੁਸੀਂ ਹੈਲਮਟ ਪਾ ਕੇ ਸਾਡੇ ਨਾਲ ਚੱਲੋ।
ਸ਼ਾਇਦ ਇਹੀ ਵਜ੍ਹਾ ਹੋਵੇ ਕਿ Media ਕਵਰੇਜ ਨਹੀਂ ਹੁੰਦੀ ਇਹੋ ਜਿਹੇ ਪ੍ਰੋਗਰਾਮ ਦੀ।
ਬਿਲਕੁਲ ਜੀ, ਕਈ ਚੀਜ਼ਾਂ ਤਾਂ ਕਰਕੇ Media ਨਹੀਂ ਕਵਰੇਜ ਕਰਾਉਂਦੇ ਕਿਉਂਕਿ ਆਪ ਵੀ ਇਹਨਾਂ ਨੇ ਕੁਝ ਇਹੋ ਜਿਹਾ ਵਿੱਚ ਰੱਖਿਆ ਹੁੰਦਾ ਕਿ ਜਿਹਦੇ ਕਰਕੇ ਥੋੜ੍ਹਾ ਇਹਨਾਂ ਨੂੰ ਬਚ ਕੇ ਚੱਲਣਾ ਪੈਂਦਾ।
ਜੀ।
ਤੇ
ਅੱਛਾ, ਬਹੁਤ ਸਾਰੇ ਦਰਸ਼ਕ ਇਹ ਵੀ ਕਹਿਣਗੇ ਕਿ Media ਦੀ ਆਪਣੀ ਜ਼ਿੰਮੇਵਾਰੀ ਹੁੰਦੀ ਆ ਵੀ ਜਾ ਕੇ ਐਸੇ ਥਾਂ ਦੀ ਸੱਚਾਈ ਵਿਖਾਉਣਾ। ਚਲੋ ਅਸੀਂ ਆਪਣਾ ਫਰਜ਼ ਸਮਝਿਆ, ਅਸੀਂ ਚਲੇ ਗਏ।
ਬਿਲਕੁਲ ਅਸੀਂ ਤਾਂ ਜੀ ਪਬਲਿਕ ਦਾ ਓਪੀਨੀਅਨ ਦਿਖਾਣਾ ਹੀ ਦਿਖਾਣਾ ਹੈ, ਅਸੀਂ ਤਾਂ ਪਬਲਿਕ ਦੀ ਆਵਾਜ਼ ਵੀ ਚੱਕਣੀ ਹੈ ਤੇ ਪਬਲਿਕ ਦੇ ਕੁਐਸਚਨ ਅਸੀਂ ਪੁੱਛਣੇ ਵੀ ਹੈਗੇ ਹੈ।
ਜੀ। ਹੂੰ
ਚਾਹੇ ਹੁਣ ਦੇਖੋ ਇਲੈਕਸ਼ਨਸ ਨੇ, ਇਹੀ ਟਾਈਮ ਹੈ ਅਸੀਂ ਪੁੱਛਾਂਗੇ।
ਜੀ।
ਇਹ ਪਬਲਿਕ ਦੇ ਕੁਐਸਚਨਸ ਹੁੰਦੇ ਨੇ, Media ਦੇ ਨਹੀਂ ਹੁੰਦੇ। Media ਤਾਂ ਸਿਰਫ ਇੱਕ ਜਰੀਆ ਹੁੰਦਾ ਹੈ ਜਿਹਦੇ ਥਰੂ ਪਬਲਿਕ ਕਨੈਕਟ ਕਰਦੀ ਆਪਣੇ ਲੀਡਰ ਨਾਲ।
ਜੀ। ਹੂੰ
ਕਿ ਅੱਜ ਕੱਲ੍ਹ ਦੇਖੋ ਡਿਜੀਟਲ ਦਾ ਜਰਮਾਨ ਜ਼ਮਾਨਾ ਹੈ ਤੇ ਜੋ ਅਸੀਂ ਸ਼ੂਟ ਕਰਦੇ ਹਾਂ ਉਹ ਸੋਸ਼ਲ Media 'ਤੇ ਵੀ ਪੈਂਦਾ ਹੈ, ਚੈਨਲਾਂ 'ਤੇ ਵੀ ਚੱਲਦਾ, ਹਰ ਜਗ੍ਹਾ ਚੱਲਦਾ, ਤੇ ਕਿਤੇ ਨਾ ਕਿਤੇ ਲੀਡਰ ਨੂੰ ਉਹ ਕਨੈਕਟ ਕਰਦਾ ਹੀ ਹੈ ਕਿ ਹਾਂ ਕਿ ਇਹ ਇਹ ਲੀਡਰ ਵਾਸਤੇ ਵੀ ਬੈਟਰ ਹੈ ਕਿ ਮੇਰੇ ਹਲਕੇ ਦੀ ਜਿਹੜੀ ਚੀਜ਼ ਮੇਰੇ ਅਣਦੇਖੀ ਰਹਿ ਗਈ ਉਹ ਮੈਨੂੰ ਇਸ ਚੈਨਲ ਦੇ ਥਰੂ ਪਤਾ ਲੱਗੇ, ਪਤਾ ਲੱਗ ਜੇ।
ਜੀ, ਹੂੰ ਜੀ। ਹੂੰ ਪਤਾ ਲੱਗ ਜਾਏ। ਜੀ।
ਪਰ ਹੁਣ ਇਹ ਇਹ ਦੇਖਿਆ ਜਾ ਰਿਹਾ ਕਿ Media ਨੂੰ ਹੀ ਨਹੀਂ ਅੱਗੇ ਆਉਣ ਦਿੱਤਾ ਜਾ ਰਿਹਾ ਕਿ ਪਬਲਿਕ ਦੀ ਗੱਲ Media ਰੱਖ ਵੀ ਨਾ ਸਕੇ।
ਜੀ। ਹੂੰ
ਓਵਰ ਕੌਨਫੀਡੈਂਸ ਹੀ ਹੋ ਸਕਦਾ ਇਹ ਤਾਂ ਇੱਕ।
ਜੀ। ਤਾਂ ਸਰਬਜੀਤ ਜੀ, ਇਹ ਤਾਂ ਰਹੀ Media ਦੀ ਗੱਲ, ਪਰ ਆਮ ਲੋਕ ਜੋ ਨੇ ਉਹ ਸੁਣਨਾ ਚਾਹੁੰਦੇ ਨੇ ਕਿ ਭਾਈ ਕੋਈ ਲੀਡਰ ਆਉਂਦਾ ਆ ਸਾਡੇ ਇਲਾਕੇ 'ਚ ਆਉਂਦਾ, ਸਾਡੇ ਹਲਕੇ 'ਚ ਆਉਂਦਾ ਆ, ਕੀ ਕਹਿੰਦਾ ਆ, ਕੀ ਵਾਅਦੇ ਕਰਦਾ ਆ, ਔਰ ਲੋਕ ਸ਼ਾਇਦ ਆਪਣੀ ਵੀ ਗੱਲ ਦੱਸਣੀ ਚਾਹੁੰਦੇ ਨੇ। ਤੁਹਾਨੂੰ ਨਹੀਂ ਲੱਗਦਾ ਕੋਈ ਮੰਚ ਹੋਣਾ ਚਾਹੀਦਾ ਜਿੱਥੇ ਤਮਾਮ ਉਮੀਦਵਾਰ ਹੋਣ, ਇਕੱਠੇ ਹੋਣ ਤੇ ਲੋਕ ਵੀ ਹੋਣ ਤੇ Media ਵੀ ਹੋਵੇ ਤੇ ਇਹ ਸਾਰੇ ਸਵਾਲ ਆਮੋ ਸਾਹਮਣੇ ਹੋ ਹੀ ਜਾਣ?
ਪ੍ਰਦੀਪ ਜੀ, ਇਹਨੂੰ ਅਸੀਂ ਓਪਨ ਡਿਬੇਟ ਜਾਂ ਪਬਲਿਕ ਡਿਬੇਟ ਕਰ ਰੱਖ ਸਕਦੇ ਹਾਂ ਕਿ ਚਾਰੋਂ ਪਾਰਟੀਆਂ ਦੇ ਜਿਹੜੇ ਉਮੀਦਵਾਰ ਨੇ ਉਹ ਇੱਕ ਮੰਚ ਤੇ ਆ ਜਾਣ, ਸਾਹਮਣੇ ਪਬਲਿਕ ਹੋਵੇ ਤੇ ਪਬਲਿਕ ਨਾਲ ਰੂਬਰੂ ਹੋਣ, ਖੁੱਲ੍ਹ ਕੇ ਰੂਬਰੂ ਹੋਣ, ਜਿਹਦੇ ਵਿੱਚ Media ਸਿਰਫ ਸ਼ੂਟ ਕਰੇ, ਕੁਐਸਚਨ ਪਬਲਿਕ ਦੇ ਡਾਇਰੈਕਟ ਹੋਣ।
ਹੂੰ ਜੀ। ਹੂੰ ਜੀ। ਹੂੰ
ਠੀਕ ਹੈ, ਉਹਦੇ 'ਚ ਵਿਰੋਧੀ ਧਿਰ ਦੇ ਵੀ ਹੋਣਗੇ, ਉਹਦੇ 'ਚ ਸੱਤਾ ਪਾਰਟੀ ਦੇ ਵੀ ਹੋਣਗੇ, ਹਰ ਇੱਕ ਧਿਰ ਦੇ ਉਹਦੇ 'ਚ ਸਪੋਰਟਰ ਹੁੰਦੇ ਨੇ।
ਜੀ।
ਤੇ ਉਹਦੇ 'ਚ ਇੱਕ ਇਹ ਬੈਟਰ ਆਪਸ਼ਨ ਰਹਿ ਜਾਂਦੀ ਹੈ ਕਿ ਵੀ ਪਬਲਿਕ ਕੱਲ੍ਹ ਨੂੰ ਇਹ ਇਹ ਨਹੀਂ ਕਹਿ ਸਕਦੇ ਕਿ Media ਨੇ ਇਹ ਜਾਣ ਕੇ ਚੀਜ਼ ਹਾਈਲਾਈਟ ਕੀਤੀ।
ਜੀ।
ਉਹਦੇ ਤਾਂ ਪਬਲਿਕ ਆਪਣੇ ਆਪ ਡਾਇਰੈਕਟ ਲੀਡਰ ਨਾਲ ਇੰਟਰੈਕਟ ਕਰੇ। ਦੇਖੋ, ਪੰਜ ਸਾਲ ਵਿੱਚ ਇੱਕ ਵਾਰੀ ਇਲੈਕਸ਼ਨ ਆਉਂਦੇ ਨੇ, ਠੀਕ ਹੈ ਨਾ ਜੀ, ਉਹ ਇੱਕ ਸਾਲ ਪਬਲਿਕ ਨਾਲ ਖੁੱਲ੍ਹ ਕੇ ਇਹਨਾਂ ਦਾ ਇੱਕ ਪਲੇਟਫਾਰਮ ਤੇ ਹੋਣਾ ਚਾਹੀਦਾ ਹੈ।
ਹੂੰ ਇੱਕ ਮੌਕਾ ਤਾਂ ਹੋਣਾ ਹੀ ਚਾਹੀਦਾ ਪਬਲਿਕ ਕੋਲ। ਜੀ।
ਪਬਲਿਕ ਦਰਬਾਰ ਲੱਗਦੇ ਨੇ, ਪਰ ਉਹਦੇ 'ਚ ਕਿੰਨੇ ਪਬਲਿਕ ਦਰਬਾਰ ਲੱਗਦੇ ਨੇ ਜਿਹਦੇ 'ਚ ਪਬਲਿਕ ਇਹੀ ਐਪਲੀਕੇਸ਼ਨ ਲੈ ਕੇ ਜਾਂਦੀ ਜੀ ਲਾਇਸੈਂਸ ਬਣਵਾਉਣਾ, ਸਾਡੇ ਪਾਣੀ ਨਹੀਂ ਆ ਰਿਹਾ, ਸਾਡੇ ਟਰਾਂਸਫਾਰਮਰ ਨਹੀਂ ਚੱਲ ਰਿਹਾ।
ਹੂੰ
ਪਰ ਜਿਹੜੇ ਮੇਨ ਮੁੱਦੇ ਨੇ ਉਹ ਇੱਕ ਬਹੁਤ ਵੱਡੇ ਪਲੇਟਫਾਰਮ ਤੇ ਲੈ ਕੇ ਚਾਰੋਂ ਉਮੀਦਵਾਰਾਂ ਨੂੰ ਮੰਚ ਤੇ ਲਿਆਂਦਾ ਜਾਵੇ, ਜਿੱਥੇ ਕਿ ਜਿਹੜਾ ਵਾਅਦਾ ਕਰਦਾ ਹੈ ਤੇ ਉਸ ਤੋਂ ਗਾਰੰਟੀ ਪਬਲਿਕ ਆਪ ਲਵੇ ਕਿ ਜੇ ਅਸੀਂ ਤੁਹਾਡੇ ਨਾਲ ਉਦੋਂ ਖੜ੍ਹੇ ਹਾਂ, ਜੇ ਤੁਸੀਂ ਸਾਡੇ ਨਾਲ ਇਹ ਵਚਨ ਕਰਦੇ ਹੋ ਕਿ ਤੁਸੀਂ ਇਹ ਸਾਡੇ ਕੰਮ ਕਰਵਾਓਗੇ ਔਰ ਨੈਕਸਟ ਇਲੈਕਸ਼ਨਾਂ 'ਚ ਇਹ ਸਾਡੇ ਕੁਐਸਚਨ ਨਹੀਂ ਹੋਣੇ ਚਾਹੀਦੇ।
ਜੀ। ਹੂੰ ਹੂੰ ਜੀ।
ਜਦ ਇਹ ਕੁਐਸਚਨ ਅਗਰ ਹਰ ਪੰਜ ਸਾਲ ਬਾਅਦ ਰਿਪੀਟ ਹੋ ਰਹੇ ਨੇ, ਇਹਦਾ ਮਤਲਬ ਫਿਰ ਕੰਮ ਨਹੀਂ ਹੋ ਰਹੇ, ਕੰਮ ਨਹੀਂ ਹੋ ਰਹੇ ਨਾ ਜੀ।
ਹੂੰ ਕੰਮ ਨਹੀਂ ਹੋ ਰਿਹਾ।
ਫਿਰ ਪਬਲਿਕ ਨੂੰ ਵੀ ਤਾਂ ਮੌਕਾ ਦਿਓ ਨਾ ਬੋਲਣ ਤੇ, ਵਿਰੋਧੀ ਧਿਰ ਨੂੰ ਵੀ ਤਾਂ ਸੁਣੋ।
ਬਿਲਕੁਲ। ਜੀ। ਬਿਲਕੁਲ।
ਜੇ ਵਿਰੋਧੀ ਧਿਰ ਨੂੰ ਵੀ ਨਹੀਂ ਸੁਣਨਾ ਜਾਂ ਸਪੋਰਟਰਾਂ ਨੂੰ ਸੁਣਨਾ ਹੈ ਤਾਂ ਉਹ ਵੀ ਇਸੀ ਸ਼ਹਿਰ ਦੇ ਬਾਸ਼ਿੰਦੇ ਨੇ।
ਜੀ।
ਤੇ ਇਹ ਤਾਂ ਚਾਰੋਂ, ਮੈਂ ਤਾਂ ਇਹੀ ਕਹਾਂਗਾ, ਚਾਰੋਂ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਨੇ ਉਹ ਇੱਕ ਮੰਚ ਤੇ ਆਉਣ ਤੇ ਪਬਲਿਕ ਨਾਲ ਡਾਇਰੈਕਟਲੀ ਰੂਬਰੂ ਹੋਣ, ਜਿੱਥੇ ਉਹ ਪਬਲਿਕ ਨਾਲ ਸਿੱਧੀ ਗੱਲ ਕਰਨ ਤੇ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣ।
ਤੇ ਬਾਕੀ ਪਬਲਿਕ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਕਮੈਂਟ ਕਰਕੇ ਇਹ ਮੰਗ ਜ਼ਰੂਰ ਰੱਖੋ। ਅਗਰ ਤੁਸੀਂ ਚਾਹੁੰਦੇ ਹੋ, ਤੁਹਾਡੇ ਕੁਝ ਸਵਾਲ ਹੈਗੇ ਆ, ਤਾਂ ਤੁਸੀਂ ਸਾਡੇ ਚੈਨਲ ਦੇ ਮਾਧਿਅਮ ਤੇ ਦੇ ਨਾਲ ਕਮੈਂਟ ਕਰਕੇ ਜ਼ਰੂਰ ਇਹ ਗੱਲ ਰੱਖੋ ਕਿ ਹਾਂ, ਤੁਸੀਂ ਇਹ ਚਾਹੁੰਦੇ ਹੋ ਕਿ ਸਾਰੇ ਲੀਡਰ ਜੋ ਨੇ, ਸਾਰੇ ਉਮੀਦਵਾਰ ਜੋ ਨੇ, ਉਹ ਇੱਕ ਮੰਚ ਤੇ ਆਉਣ ਤੇ ਆਪਾਂ ਕੋਈ ਐਸਾ ਪਲੇਟਫਾਰਮ ਕ੍ਰੀਏਟ ਕਰੀਏ ਜਿੱਥੇ ਓਪਨ ਡਿਬੇਟ ਹੋਵੇ, ਓਪਨ ਗੱਲਬਾਤ ਹੋਵੇ, ਕਾਊਂਟਰ ਕੁਐਸਚਨ ਹੋਣ,
ਕਾਊਂਟਰ ਕੁਛ ਪਬਲਿਕ ਭਲਾਈ ਦੀ ਗੱਲ ਉੱਥੇ ਡਾਇਰੈਕਟ ਹੋਵੇ,
ਡਾਇਰੈਕਟ ਹੋਵੇ। ਬਿਲਕੁਲ।
ਜਿੱਥੇ ਪਬਲਿਕ ਡਾਇਰੈਕਟ ਆਪਣੇ ਲੀਡਰ ਨੂੰ ਕਵੇ ਕਿ ਸਾਡੇ ਇਹ ਮੁੱਦੇ ਨੇ ਤੇ ਇਹ ਮੁੱਦਿਆਂ ਦੇ ਉੱਪਰ ਇੱਕ ਟਾਈਮਲਾਈਨ ਦੇ ਦਿੱਤੀ ਜਾਵੇ ਕਿ ਬਈ ਤੁਸੀਂ ਕਦ ਤੱਕ ਕਰਵਾਓਗੇ, ਕਿਉਂਕਿ ਨਾਲੀਆਂ, ਸੜਕ, ਬਿਜਲੀ ਇਹੀ ਮੁੱਦੇ ਨੇ।
ਜੀ। ਹੂੰ
ਇਹ ਮੁੱਦੇ ਅੱਜ ਵੀ ਨੇ, ਇਹ ਮੁੱਦੇ ਪਹਿਲੇ ਵੀ ਸੀਗੇ। ਇਹ ਨਾ ਹੋਵੇ ਕਿ ਇਹ ਵੀ ਇਲੈਕਸ਼ਨ ਐਹੀਂ ਚਲੇ ਜਾਣ ਤੇ ਇਹ ਮੁੱਦੇ ਫਿਰ ਉੱਥੇ ਦੇ ਉੱਥੇ ਹੀ ਖੜ੍ਹੇ ਰਹਿ ਜਾਣ।
ਜੀ। ਤਾਂ ਦੋਸਤੋ, ਵੀਡੀਓ ਤੁਸੀਂ ਵੇਖੀ ਅੱਜ ਦੀ, ਅੱਜ ਦੇ ਮੁੱਦੇ ਤੇ ਪੂਰੀ ਗੱਲਬਾਤ ਤੁਸੀਂ ਸੁਣੀ। ਅ, ਕੀ ਕੁਝ ਕਹਿਣਾ ਚਾਹੋਗੇ ਤੁਸੀਂ ਡਾਕਟਰ ਬਲਬੀਰ ਸਿੰਘ ਦੀ ਇਸ ਫੇਰੀ ਬਾਰੇ ਅ, ਜਾਂ ਫੇਰੀ ਦੌਰਾਨ ਜੋ ਕੁਝ ਹੋਇਆ, ਇਸ ਦੌਰਾਨ ਅ, ਜੋ ਐਮਐਲਏ ਨੇ, ਵਿਧਾਇਕ ਸਾਹਿਬ ਨੇ, ਉਹਨਾਂ ਦੇ ਵਤੀਰੇ ਬਾਰੇ, ਪਬਲਿਕ ਲਈ ਉਹਨਾਂ ਦੇ ਵਤੀਰੇ ਬਾਰੇ? ਸੋ ਤੁਹਾਡਾ ਕੋਈ ਵੀ ਸੁਝਾਅ ਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਔਰ ਇਸ ਪਲੇਟਫਾਰਮ ਤੇ ਸੱਤਾ ਦੰਗਲ ਤੇ ਅਜਿਹੇ ਵਿਸ਼ਿਆਂ ਤੇ ਗੱਲਬਾਤ ਚੱਲਦੀ ਰਹੇਗੀ ਔਰ ਅ, ਆਪਾਂ ਗੱਲਬਾਤ ਦੇ ਮੁੱਦੇ ਵੀ ਅ, ਬਦਲਦੇ ਰਵਾਂਗੇ। ਤਾਂ ਤੁਸੀਂ ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ ਅ, ਸੱਤਾ ਦੰਗਲ Public Guardian news ਤੇ।